ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਲੋ ਬਾਈ, ਕੱਖ ਵੱਢਣ ਆਏ ਹੋਏ ਤੇ।
ਦਲਵੀਰ, ਆਹ ਤੇਰਾ ਐ ਮੈਂ ਤਾਂ ਜਵੀ ਹੈਗੀ ਸੀ ਪਹਿਲਾਂ ਇਹ ਮੈਂ।
ਹਾਂ, ਸਾਰੇ ਜੀ ਤੇ ਕੀਲਾ ਹੀ ਆ ਵੀ ਦਾ। ਮੈਂ ਚ ਬਰਸੀਨ ਦਾ ਛਿੱਟਾ ਦਿੱਤਾ ਤਾ।
ਅੱਛਾ, ਉਹ ਇੱਦਾਂ ਹੀ ਉਹ ਗੱਲੀ ਜਵੀ ਦੀ।
ਹਾਂ, ਉਹ ਬਾਇਆ ਹੋਇਆ ਇਹ, ਹੁਣ ਦੇ ਦੇ, ਹੁਣ ਪਰਚੀ ਆ ਗਈ।
ਅੱਛਾ, ਨਾ, ਮੈਂ ਤਾਂ ਜਵੀ ਗਿਆ ਹੋਗਾ, ਮਹਾਂ ਪਸੀਨ ਦਾ ਫਿਰ ਇਹਦੇ ਵਿੱਚ ਥੱਲੇ।
ਹਾਂ, ਹਾਂ।
ਆ ਦੂਈ ਵੜ ਕੇ ਤੀ।
ਦੂਈ ਆ ਹਜੇ ਤਾਂ।
ਆਏ ਹੁਣ ਜਿੱਕਣਾ ਹੁਣ ਜਵੀ ਖੜੀ ਆ, ਹਾਂ। ਹੁਣ ਦਾਣਾ ਪਿਆ ਵਾ, ਹੁਣ ਇਹ ਲੋਟ ਹੈ।
ਹੁਣ ਅਸੀਂ ਇੱਕ ਟੋਕਰੀ ਪਾਉਣੇ ਤੂੜੀ ਦੀ।
ਆਹੋ ਵੀ ਠੀਕ ਹੈ।
ਬਸ।
ਅੜਦੀ ਵੀ ਹੈਗੀ ਆ ਫਿਰ ਇਹੀ ਜੀ। ਆਹ ਤਾਂ ਖੇਤ ਹੁਣ ਤੇਰਾ ਤਿਆਰ ਕਰਨਾ ਹੀ ਆ, ਆ ਤਾਂ ਨਹੀਂ ਪਾਉਣਾ ਤੈਂ?
ਨਹੀਂ, ਨਹੀਂ, ਉਹ ਤਾਂ ਉਹ ਵੀ ਤੁਹਾਡੇ
ਉਹੀ ਬੀਜਣਾ ਉੱਧਰ ਲਈ। ਠੀਕ ਆ। ਮੈਂ ਠੀਕ ਆ, ਠੀਕ ਆ। ਬਾਹ ਸਵਾਰ ਤੋਂ ਹੁਣ ਤਾਂ ਟਰੈਕਟਰ ਦਾ ਕੰਮ ਕਰਾਤਾ, ਪ੍ਰੈਸ਼ਰ ਬਣਾਤਾ।
ਠੀਕ ਚੱਲ, ਕਿੰਨੇ ਪੈਸੇ ਲੱਗ ਲਏ?
ਉਹਦੇ ਪਰ ਲੱਗ ਲਿਆ 12-13 ਹਜ਼ਾਰ ਰੁਪਇਆ।
ਬਣਾਇਆ ਤੀ, ਹੈਂ?
ਉਹਦਾ ਅੰਦਰੂਨੀ ਕੰਮ ਹੋਇਆ ਜੇ, ਤੁਹਾਨੂੰ ਨਹੀਂ ਦਿਖਣਾ, ਤੁਹਾਨੂੰ ਚਲਾਏ ਤੇ ਹੀ ਦਿਖਣਾ ਉਹ। ਬਾਹਰੀ ਕੋਈ ਨਹੀਂ ਹੋਇਆ।
ਜ਼ਰੂਰੀ ਉਹਦਾ ਹਿੱਸੇ ਦਾ ਕੰਮ ਤਾਂ ਯਾਰ।
ਹਾਂ, ਸਾਰਾ ਕਰਾਤਾ।
ਸਾਰਾ ਕਰਾਤਾ ਹੈ।
ਇੱਕ ਉਹਦਾ ਪਿਛਲਾ ਬੈਰਿੰਗ ਤੜਿਆ ਹੋਇਆ ਤਾ।
ਉਹ ਇੱਕ ਉਹਦੇ ਮਗਰਾੜ ਵੀ ਪਵਾ।
ਮਗਰਾੜ ਪਵਾ ਦੇ ਯਾਰ।
ਪਾਉਣੇ ਆ, ਉਹ ਅਸੀਂ ਉੱਥੇ ਜਾ ਕੇ ਆਉਣਾ ਆਪਾਂ ਨੇ।
ਕੂਈਆਂ ਵਾਲੇ ਤੇ ਲਿਆਉਂਦੇ ਆ।
ਹਾਂ, ਨਾ, ਨਾ,
ਕੂਈਆਂ ਪਰ ਵੀ, ਕੂਈਆਂ ਪਰ ਵੀ ਹੈਗੇ ਭਾਜੀ ਮਿਲ ਕੇ, ਕੂਈਆਂ ਪਰ ਇਹੀ ਸਮਾਨ।
ਕੂਈਆਂ ਵਾਲੇ ਪਤੇ ਪਾ ਦੇਣੇ, ਆਪਾਂ 735 ਦੇ ਨਵੇਂ ਲਿਆ ਕੇ ਪਾਉਣੇ, ਨਵੇਂ ਮਾਡਲ ਚ।
ਉਹ ਸਵਰਾਜ, ਕੂਈਆਂ ਪਰ ਸਵਰਾਜ ਦਾ ਹੀ ਸਮਾਨ ਜ਼ਿਆਦਾ ਹੁੰਦਾ।
ਕੋਈ ਨਹੀਂ।
ਰੋਪੜ ਆ। ਉੱਥੇ ਜੇ ਰੇਟ 'ਚ ਬਣ ਗਏ, ਠੀਕ ਹੈ। ਠੀਕ ਨਹੀਂ?
ਇੱਕ ਤਾਂ ਉਹਦੇ ਪਿਛਲੇ ਉਹਦਾ ਬੈਰਿੰਗ ਤੜਿਆ ਹੋਇਆ ਤਾ।
ਹਾਂ। ਲੈ ਭਾਈ ਆ ਗਈ ਰੋਡਵੇਜ਼ ਦੀ ਲਾਰੀ।
ਆ ਗਈ 3:30 ਵਾਲੀ ਬੱਸ।
3:30 ਵਾਲੀ ਬੱਸ ਆ ਗਈ। ਮੈਂ ਕਿਹਾ 3:30 ਵਾਲੀ ਬੱਸ ਆ ਗਈ, ਸਾਰਾ ਟਾਈਮ ਹੋ ਗਿਆ।
ਹੌਰਨ ਦੇ ਬਿਨਾਂ ਇਹ।
ਬਾਲੇ, ਬਾਲੇ ਦੀ ਬੱਸ, ਬਾਲੇ ਦੀ।
ਹੌਰਨ ਦੇ ਬਿਨਾਂ।
ਲਾਲ।
ਜਿਹੜਾ ਚਾਚੇ ਹੋਰਾਂ ਵਾਲਾ ਹੀ ਆ।
ਉਹ ਬੌਲਦ ਵਧੀਆ ਚੱਲਦਾ।
ਬਹੁਤ ਵਧੀਆ ਜੀ।
ਬਹੁਤ ਵਧੀਆ ਚੱਲਦਾ।
ਮਿਲਣਾ ਨਹੀਂ ਹੈਗਾ ਮੈਨੂੰ।
ਹਾਂ।
ਇਹ ਸਗੋਂ ਪੱਕੇ ਵਾਲਾ ਹੀ ਆ।
ਪੰਜਾਬ ਵਿੱਚ ਨਹੀਂ ਚਲੇ ਜਾਵਾਂ ਤਾਂ ਨਹੀਂ ਮਿਲਦਾ ਇਹੋ ਜਿਹਾ ਮੈਨੂੰ।
ਠੰਡ ਭਾਊ ਨਹੀਂ ਉੱਠਦਾ ਹੈਗਾ।
ਠੰਡ ਕੋਲ।
ਠੰਡ ਆਪਣੇ ਆਪ ਹੀ ਨਹੀਂ ਉੱਠਦਾ ਇਹ।
ਹਾਂ।
ਹਾਂ, ਧੁੱਪਾਂ ਵਿੱਚ ਸਾਲਾ ਚੜਿਆ ਫਿਰਦਾ।
ਅੱਛਾ।
ਹਾਂ। ਵਧੀਆ, ਵਧੀਆ ਸਗੋਂ।
ਉਹ ਹੂੰ ਸਾਊ ਹੈ।
ਮਹੀਨਾ ਖੰਡ ਆਰਾਮ ਵੀ ਕਰ ਲਿਆ।
ਆਰਾਮ ਤਾਂ ਕਰ ਲਈ ਲੈਂਦੇ ਭਾਈ। ਹੁਣ ਤੂੰ ਆਏਂ ਦੇਖ ਲੈ, ਹੁਣ ਪਹੀਆ ਤਾਂ ਰੁੜਦਾ ਹੈਗਾ।
ਆ ਡੋਰ ਆ।
ਹੈਂ? ਪਤੰਗ ਦੀ ਡੋਰ ਹੈ, ਪਤੰਗ ਦੀ ਡੋਰ ਹੈ। ਹੁਣ ਇੱਕ ਦਿਨ ਦਾ ਨਹੀਂ ਆਉਂਦਾ।
ਹੁਣ ਤਾਂ ਆਏਂ ਆ ਵੀ ਆਪਣਾ ਜਦ ਦੇਖਿਆ ਵੱਢ ਲਿਆਈਦਾ।
ਉਹ ਜਵੀ ਸਿੱਟਦੇ ਹੁਣ ਤਾਂ, ਹੁਣ ਸਾਲੀ ਪਕਾਉਣੀ ਆ ਉਹ।
ਪਕਾਉਣੀ ਆ, ਦੇਖਦਾ ਚੱਲ ਤੂੰ।
ਪੂਰੀ ਵੇਚਤੀ।
ਹੈਂ?
ਪੂਰੀ ਵੇਚਤੀ।
ਮੰਨਦਾ ਨਹੀਂ।
ਉਰੇ ਨਹੀਂ ਵੇਚਣੀ।
ਦੇਖ ਲਾ।
ਉਰੇ ਵਾਲਾ ਤਾਂ ਮਹੀਨੇ ਵਾਲਾ ਕੰਮ ਆ।
ਉਹ ਮਹੀਨੇ ਵਾਲਾ ਹੈ ਤਾਂ ਮਹੀਨੇ ਵਾਲਾ ਬਾਈ।
ਕੰਮ ਆ ਉਰੇ ਵਾਲਾ।
ਆਪਾਂ ਆਪਣਾ ਇਹ ਕੰਮ ਆ ਫਿਰ ਝੱਟ ਪੱਟ ਵਾਲਾ ਜਦੇ।
ਪਾਸੇ ਕਰ।
ਤੂੰ ਦਲਵੀਰ, ਚੱਕਰ ਕਿਆ ਪਤਾ ਕਿਆ ਹੈ? ਹੁਣ ਜੇ ਵਾਢਾ ਲਵਾਤਾ ਹੁਣ ਉੱਥੇ, ਫਿਰ ਕਹਾਈਆਂ ਦਾ ਨਹੀਂ ਪਤਾ ਲੱਗਦਾ ਯਾਰ। ਠੀਕ ਨਹੀਂ ਗੱਲ?
ਹਾਂ।
ਜੇ ਵਾਢਾ ਲੱਗ ਗਿਆ ਫਿਰ ਉਹ ਫੇਰ ਨਹੀਂ ਪਹੁੰਚਦਾ।
ਫੇਰ ਤਾਂ ਮੈਨੂੰ ਰਾਖੀ ਛੱਡ ਗਈ ਉੱਤੇ।
ਹਾਂ, ਫੇਰ ਰਾਖੀ ਛੱਡ ਗਈ।
ਨਾ ਮੈਨੂੰ ਆਪਣੇ ਵੱਢ ਦਾ ਪਤਾ।
ਇਹੀ ਗੱਲ ਦੇ ਮਾਰੇ ਅਸੀਂ ਨਹੀਂ ਦਿੰਦੇ ਉੱਥੇ ਜਵੀ।
ਇਹ ਨਾ ਮੈਂ ਕਿਸੇ ਨੂੰ ਕਹਿਣੇ ਜੋਗਾ ਵੀ ਭਾਈ ਆ ਮੇਰੇ ਵੱਢ ਲਈ ਜਾਏਗਾ, ਅਗਲਾ ਕਹਿੰਦਾ ਪਤਾ ਨਹੀਂ ਜਾਣ ਕੇ ਗਈ।
ਉਹੀ ਗੱਲ ਹੈ ਯਾਰ।
ਕਹਿਣੇ।
ਹਾਂ।
ਫੇਰ ਇਹਦਾ ਔਖਾ ਹੋ ਜਾਂਦਾ।
ਸਿੱਟਣੀ ਇੱਕ ਕਿਆਰਾ ਖੰਡ ਸਿੱਟਣਾ ਮੈਂ ਇੱਕ ਨਹੀਂ, ਗੱਡੀ ਭਰ ਕੇ ਇੱਕ ਦੇ ਦੇ।
ਗੱਡੀ ਭਰਾ ਦੋ ਰੀ ਤੇ।
ਹੈਂ?
ਗੱਡੀ ਭਰਾ ਦੋ।
ਤੇਰੀ ਵੀ ਕਰਾ ਦਿੰਦੇ ਆ।
ਬਾਕੀ ਦੀ ਰੱਖ ਲੈਣੀ ਆ।
ਹਾਂ?
ਬਾਕੀ ਦੀ ਰੱਖ ਲੈਣੀ, ਇੱਕ ਕਿਆਰਾ ਸਿੱਟਣਾ।
ਠੀਕ ਆ।
ਇੱਕ ਗੱਭਲੀ ਲੈਣ।
ਉਹਦੇ ਬਾਅਦ ਮੱਕੀ ਬੀਜੂਗਾ?
ਆਇਆ ਦੇਖਦੇ ਆ।
ਬਾਜਰਾ ਬੀਜ ਦੀ।
ਬਾਜਰਾ ਬੀਜ ਦੇ।
ਨਿਊਟਰਲੀ ਬਾਜਰਾ। ਇੱਕ ਤੈਨੂੰ ਹੋਰ ਦੱਸਦਾ, ਬੀਜ ਖਰਾਬ ਕਰਨੇ ਨਾਲੋਂ ਕੰਮ।
ਹਾਂ।
ਇੱਕ ਇੱਕ ਫਾਂਟ ਵਿੱਚੇ ਧਿੰਦੇ ਵਾਲਾ, ਵਿੱਚੇ ਉਹ।
ਹਾਂ।
ਗੱਭੇ ਗੱਭੇ ਖੇਤ ਸਾਰਾ ਵਾਹ ਦੀਂ। ਇੱਕ ਇੱਕ ਫਾਂਟ ਗੱਭੇ ਕੇਰੀਂ ਬਸ ਰੂਟਾਵੀਟਰ ਦੀ। ਸੈਂਟਰ ਮੈਂ ਹੀ ਹੋਣਾ, ਸਾਈਡਾਂ ਬੀਜ ਪਾਏ ਦਾ ਕੋਈ ਫਾਇਦਾ ਨਹੀਂ।
ਬਈ ਗੱਭੇ ਗੱਭੇ ਹੀ।
ਬੂਟਿਆਂ ਦੇ ਨਾਲ ਨਾਲ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ ਹੈਗਾ।
ਮੈਂ ਤਾਂ ਹੋਰ ਗੱਲ ਕਰੀ ਸੀ।
ਹਾਂ।
ਵੀ ਜਿੱਕਣਾ ਗੰਨਾ ਖੜਾ ਤਾਂ ਲਾਗ ਲਾਗ।
ਹਾਂ।
ਜ਼ਿਆਦਾ ਗੰਨਾ ਬੜਾ ਬੜਾ ਖੜਾ ਹੁੰਦਾ ਜਿੱਥੇ।
ਹਾਂ।
ਆਲੇ ਦੁਆਲੇ ਸਾਈਡਾਂ ਪਰੇ।
ਹਾਂ।
ਵੀ ਉੱਥੇ ਉਹ ਬੀਜਾਂ।
ਉਹ ਨਹੀਂ, ਵਿਚਾਲੇ ਬੀਜਦੀ ਹੋ ਜਾਣੀ।
ਗੱਭੇ ਵਾਹ ਦੇਣਾ ਜ਼ਰੂਰ।
ਉਹ ਹੋ ਜਾਣੀ ਵਿਚਾਲੇ।
ਹੋਇਆ ਨਹੀਂ ਸਰਨੇ ਚ, ਮੈਂ ਦੇਖਿਆ ਹੋਇਆ ਹੀ।
ਉਹ ਹੁੰਦਾ ਵਿਚਾਲੇ ਹੋ ਜਾਣਾ ਯਾਰ, ਇਹ ਵਿਚਾਲੇ ਹੋ ਜਾਣਾ, ਸਾਈਡਾਂ ਨਹੀਂ ਹੁੰਦਾ ਹੈਗਾ। ਸੈਂਟਰ ਸੈਂਟਰ ਦੇ ਬੂਟਿਆਂ ਹੋ ਜਾਂਦਾ। ਰੱਖੀ ਇੱਕ ਰੂਟਾਵੀਟਰ ਦੀ ਫਾਂਟ।
ਇੱਕੋ ਫਾਂਟ ਵਿਚਾਲੇ।
6 ਕੁ ਫੁੱਟ ਬਸ।
ਬੂਟੇ ਨੇ ਤਾਂ ਉਹ ਵੀ ਨਹੀਂ ਆਪਣੇ ਕੋਲ ਹੋਣ ਦੇਣਾ ਕੁਛ।
ਆਹੋ, ਬਾਅਦ ਵਿੱਚ ਸਾਰੀ ਉਹ ਜਦ ਮਤਲਬ ਬੀਜਣਾ, ਇੱਕੋ ਫਾਂਟ ਬੀਜੇ।
ਇੱਕ ਫਾਂਟ ਵਿਚਾਲੇ ਵਿਚਾਲੇ ਬੀਜਣੀ ਆ ਬਸ। ਰੂਟਾਵੀਟਰ ਉਹਦੇ ਪਰੇ ਲਿਖਾ ਦੇ ਆਪਣਾ। ਠੀਕ ਨਹੀਂ ਗੱਲ? ਹਾਂ, ਉਹ ਸਭ ਤੇ ਲੋਟ ਹੈ, ਸਾਰੇ ਮੈਂ ਬੀਜ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ।
ਆਇਆ ਤਾਂ ਮਟੀਰੀਅਲ ਚੱਕ ਹੋਵੇ ਵਿੱਚ ਤੇ ਬਾਲਣ ਪਿਆ ਉੱਥੇ।
ਉਹ ਟਿਕਾ ਦਿੰਦੇ ਆ ਹੁਣ, ਗੱਗੇ ਨੇ ਆ ਜਾਣਾ ਸ਼ਾਮ ਨੂੰ ਧਰਨੇ ਤੇ।
ਫੋਨ ਕਰਿਆ?
ਆਹੋ, ਕਰ ਲਿਆ ਮੈਂ ਫੋਨ। ਕਹਿੰਦਾ ਮੈਂ ਸ਼ਾਮ ਨੂੰ ਮੁੜੂੰਗਾ, ਲੋੜ ਪੈ ਗਈ ਕੱਲ੍ਹ ਨੂੰ ਫੇਰ ਜਾਊਂਗੇ।
ਅੱਛਾ।
ਮੈਂ ਠੀਕ ਹੈ।
ਕਿੱਕਣਾ ਕਾ ਪ੍ਰੋਗਰਾਮ?
ਪ੍ਰੋਗਰਾਮ ਠੀਕ ਹੈ ਹੈਂ?
ਧਾਰ ਹੋਇਆ ਪਿਆ ਕਹਿੰਦੇ। ਤੰਦੂ ਧਾਰ ਹੋਇਆ ਪਿਆ।
ਧੰਦੂਧਾਰ ਹੋਇਆ ਪਿਆ, ਹਾਂ।
ਹਾਂ, ਮੈਨੂੰ ਦਿਖਾਉਣ ਤੇ ਉੱਥੇ।
ਹਾਂ, ਹੋਇਆ ਪਿਆ, ਅੱਜ ਫੇਰ ਚੱਲਦਾ ਕਹਿੰਦਾ ਕੰਮ ਉੱਕਣਾ ਹੀ।
ਮੈਂ ਦੇਖਿਆ, ਮੈਨੂੰ ਕਹਿੰਦਾ ਦੇਖ ਲੈ ਬਾਈ, ਝੂਠ ਨਹੀਂ ਬੋਲਦਾ ਮੈਂ।
ਹੋਇਆ ਚੱਲਦਾ।
ਧਾਰ ਹੋਇਆ ਪਿਆ ਕਹਿੰਦਾ।
ਚੱਲਦਾ ਏ।
ਹਾਂ।
ਚੱਲਦਾ ਕੰਮ।
ਗੋਲੇ ਚੱਲਦੇ ਅੱਥਰੂ ਗੈਸ ਵਾਲੇ। 10 ਆਪਣੇ ਬੰਦਿਆਂ ਪਰੇ ਚਲਾਈ ਜਾਂਦੇ।
ਉਹਨਾਂ ਨੂੰ 2 ਵਜੇ ਦੀ ਦੇ ਦਿੱਤੀ ਕਾਲ।
ਹਾਂ, 2 ਵਜੇ ਦੀ ਕਾਲ ਹੈ।
2 ਵਜੇ ਦੀ ਕਾਲ ਦੇ ਦਿੱਤੀ ਵੀ 2 ਵਜੇ ਸਾਡੇ ਨਾਲ ਮੀਟਿੰਗ ਕਰੋ ਆ ਕੇ।
ਹਾਂ।
ਮੋਦੀ ਨੇ।
ਆਹੋ।
ਮੋਦੀ ਨੇ ਕਰਤਾ, ਉਹਦਾ ਮੈਸੇਜ ਭੇਜਤਾ।
ਅੱਛਾ।
ਵੀ 2 ਵਜੇ ਸਾਡੇ ਨਾਲ।
ਉਹ ਵਧੀਆ ਬਾਈ, ਨਿਬੜ ਜਾਵੇ।
ਉਹ ਇੱਥੇ ਹੀ।
ਉਹ ਦੇਖ ਇੱਧਰ।
ਠੀਕ ਆ, ਨਹੀਂ।
ਉਹ ਦੇਖ, ਮੇਰੀ ਗੱਲ ਸੁਣ ਲੈ, ਜਿਹੜੇ ਜਵਾਨ ਖੜੇ ਉਹ ਵੀ ਆਪਣੇ ਆ, ਜਿਹੜੇ ਨਿਆਣੇ ਇਹ ਵੀ ਆਪਣੇ ਆ। ਫੈਸਲਾ ਹੋ ਜਾਵੇ ਵਧੀਆ ਹੈ।
ਉਹ ਚੰਗੀ ਗੱਲ ਹੈ ਜੇ ਮੰਨ ਮੰਨ ਜਾਵੇ ਚੰਗੀ ਗੱਲ ਆ।
ਹਾਂ, ਵਧੀਆ ਜੇ ਫੈਸਲਾ ਹੋ ਜਾਵੇ। ਮੰਨਣੀ ਤਾਂ ਪੈਣੀ ਹੋਈ ਆ ਯਾਰ।
ਕੋਈ ਫਾਇਦਾ ਨਹੀਂ ਹੈਗਾ, ਸੱਟਾਂ ਫੇਟਾਂ ਖਾ ਕੇ ਸੱਟ ਲੱਗਦੀ ਆ।
ਹੋਰ ਲੱਗਦੀ ਹੋਵੇ ਯਾਰ ਬੱਲੇ ਤੇ।
ਧੀ ਪੁੱਤ ਜਾਂਦਾ।
ਹਾਂ।
ਹੈਂ?
ਹੋਰ?
ਕਿਆ ਫਾਇਦਾ ਉਹਦਾ? ਕੋਈ ਫਾਇਦਾ ਬੇਅਰਥ ਹੈ।
ਕੋਈ ਫਾਇਦਾ ਨਹੀਂ ਹੈਗਾ। ਬੇਅਰਥ ਹੈ ਇਹ। ਨਾਲੇ ਯਾਰ ਮੰਨਿਆ ਪਿਆ ਉਹ, ਜਾਂ ਮੰਨਿਆ ਪਿਆ ਫਿਰ ਧਰਨਾ ਕਾਹਨੂੰ ਲਾਉਣਾ ਤਾਂ, ਜੇ ਪਹਿਲਾਂ ਹੀ ਕਰ ਦਿੰਦਾ ਇਹ, ਹੈ ਕਿ ਨਹੀਂ? ਤੇ ਜਾਂ ਮੰਨ ਗਈ, ਧਰਨਾ ਟੁੱਟਿਆ ਤਾਂ ਉੱਥੇ ਤੇ ਵੀ ਮੈਂ ਕਰੂੰਗਾ। ਇਹ ਹੁਣ ਤਾਂ ਫਾਹਾ ਉਹਨੇ ਆਪ ਛੇੜਿਆ ਮੋਦੀ ਨੇ ਇਹ।
ਆਪ ਛੇੜਿਆ ਹੋਇਆ।
ਫੇਰ?
ਹੈ ਨਾ, ਮੰਨ ਕੇ ਹੁਣ ਮੁੱਕਰ ਗਿਆ।
ਹਾਂ।
ਇਹਦਾ ਜਦੇ ਨਾ ਮੰਨਦਾ।
ਉਹ ਲੀਡਰਾਂ ਦੀ ਜ਼ਬਾਨ ਥੋੜ੍ਹਾ ਹੁੰਦੀ ਕੋਈ।
ਹਾਂ।
ਇਹਨਾਂ ਦੀ ਕੋਈ ਜ਼ਬਾਨ ਨਹੀਂ।
ਸਾਲ ਖੰਡ।
ਮੁੱਕਰ ਗਿਆ, ਮਰ ਗਿਆ, ਇੱਕ ਬਰਾਬਰ ਹੀ ਆ।
ਜਿਹੜਾ ਬੰਦਾ ਮੁੱਕਰ ਗਿਆ, ਮਰੇ ਦੇ ਬਰਾਬਰ ਹੈ।
ਮਰਿਆ ਨਾਲ ਦਾ ਹੀ ਆ।
ਮਰਿਆ ਨਾਲ ਦਾ ਜਿਹੜਾ ਮੁੱਕਰ ਗਿਆ।
ਦੇਖਦਾ ਚੱਲ ਤੂੰ, ਹਾਂ, ਕਰ ਦੇਣਾ।
ਆਪਣੀ ਜ਼ਬਾਨ ਤੇ ਮੁੱਕਰਨਾ ਮਰਿਆ ਨਾਲ ਦਾ ਹੀ ਹੁੰਦਾ।
ਪਤਾ ਲੱਗ ਜਾਣਾ ਹੁਣ ਚੋਣ ਜਾਬਤਾ ਦੇਖਦਾ ਚੱਲ ਹੁਣ ਇਹਦੇ ਪਰੇ ਆ ਫਿਰ।
ਨਾ, ਆਹ ਪੰਚਾਇਤੀ ਵੋਟਾਂ ਫੇਰ ਗਾਹਾਂ ਹੋ ਗਈਆਂ।
ਹਾਂ। ਹੈਂ?
ਪੰਚਾਇਤੀ ਵੋਟਾਂ ਫੇਰ ਗਾਹਾਂ ਹੋ ਗਈਆਂ ਨੇ।
ਜਿਹੜਾ ਹੁਣੀ ਹੈ ਗਾਹਾਂ ਹਟ, ਕਿਆ ਪਤਾ ਜਾਂ ਕਿਆ ਕਿਆ ਹੋਣਾ ਸਾਲਾ, ਕੋਈ ਸੁਰ ਨਹੀਂ ਹੈਗਾ।
ਹਾਂ
ਤੇਰੀ ਪਰਚੀ ਕਦ ਆਉਂਦੀ ਹੁਣ?
ਪਤਾ ਨਹੀਂ ਬਾਈ, ਹੁਣ ਅੱਜ ਵੀ ਨੂੰ ਪਤਾ ਹੋਊਗਾ।
ਆਇਓ ਨਹੀਂ, ਟਾਈਮ ਲੱਗਣਾ ਹਲੇ 5-7 ਦਿਨ, 5 ਕੁ ਦਿਨ।
ਕਿੰਨਾ ਕਾ? ਪਹਿਲਾਂ ਖੜੀਆਂ ਪਰਚੀਆਂ ਬਹੁਤ ਆਈਆਂ, ਹੁਣ ਬ੍ਰੇਕ ਜੀ ਲੱਗ ਗਈ। ਪਹਿਲਾਂ ਸਾਈਡ ਦਾ ਦੋ ਦੋ ਤਿੰਨ ਤਿੰਨ ਇਕੱਠੀਆਂ ਆਉਂਦੀਆਂ।
ਉਹ ਤੁਹਾਨੂੰ ਖਰਚੇ ਜੋਗੇ ਕਰਤੇ, ਹੁਣ ਟਿਕਟ ਦਾ
ਹਾਂ, ਹੁਣ ਪਤਾ ਨਹੀਂ ਕਿਆ ਗੱਲ ਹੈ। ਗੱਲ
ਨਹੀਂ ਆ,
ਉੱਤੇ।
ਹੋਰ ਆ, ਹੁਣ
ਲੈ
ਉਹਨਾਂ ਨੇ ਹੁਣ ਸਾਡੇ ਵੱਲ ਵੀ ਦੇਖਣਾ, ਤੁਹਾਡੇ ਵੱਲ ਦੇਖੀ ਜਾਵੇ।
ਗਰੁੱਪ ਕਈ ਚਲਾਤੇ, ਗਰੁੱਪ ਚਾਰ ਗਰੁੱਪ ਚੱਲਦੇ ਆ,
ਹਾਂ,
ਚੱਲ ਚੱਲਦੇ ਆ।
ਸਾਰੀਆਂ ਹੁਣ ਇਕੱਠੀਆਂ ਆਉਣ ਲੱਗ ਜਣੀਆਂ ਫਿਰ ਮੈਨੂੰ ਲੱਗਦੀ।
ਗਰੁੱਪ ਚਾਰ ਚੱਲਦੇ ਆ, ਚਾਰਾਂ ਵਿੱਚ ਦੇਖ ਲਾ ਹੁਣ ਤੂੰ ਕਿੰਨੀ ਕਿੰਨੀ ਪਰਚੀ ਆਉਂਦੀ ਚਾਰਾਂ ਵਿੱਚ, ਚਾਰੇ ਰੇਹੜੀ ਵਿੱਚ ਚੱਲਦੇ ਆ, ਚਾਰੇ ਟਰਾਲੀ
ਉਹ ਵਧੀਆ ਟੀਕੇ ਬੈਠੇ ਹਲੇ ਨਿਬੜ ਲਾਣ
ਪਰ
ਵਾਲੇ ਚੱਲਦੇ।
ਤੋਂ ਕੰਮ।
ਸਾਡਾ ਇੱਕ ਕੰਮ ਲੋਡ ਹੋ ਗਿਆ ਸਾਡਾ, ਜਬੀ ਜੁਬੀ ਚੱਕ ਹੋ ਗਈ ਹੁਣ।
ਹਾਂ।
ਹਾਂ ਨਹੀਂ ਥੋੜਾ ਕੰਮ ਅੜ ਜਾਣਾ ਦਾ।
ਇੱਕ ਕੰਮ ਲੋਡ ਹੋ ਗਿਆ ਸਾਡਾ। ਆ ਹੁਣ ਇਹ ਜਿਹੀ ਅੱਟ ਮਾਸੀ ਆ ਚੱਕ ਦੇਣੀ, ਗੰਨੇ ਦੀ ਤਿਆਰੀ ਹੋ ਜਾਣੀ ਇੰਨੇ ਨੂੰ।
ਹੂੰ ਹੂੰ ਨਹੀਂ ਥੋੜਾ ਕੰਮ ਅੜ ਜਾਣਾ ਦਾ।
ਠੀਕ ਨਹੀਂ ਗੱਲ? ਕੰਮ ਤਾਂ ਹੁਣ ਖੜਾ ਜਿਹਾ ਵੀ ਹੈ ਜਾਂ ਅਜਾ ਕਿਹੜੇ ਸੈੱਟ ਆਉਂਦਾ ਬਾਈ, ਸੈੱਟ ਨਹੀਂ ਅਜਾ ਵੀ ਨਹੀਂ ਕੰਮ ਸੈੱਟ ਹੈਗਾ।
ਹੂੰ ਕਾਹਤੇ ਹੁਣ ਕਿਉਂ ਗਿਆ? ਹੂੰ
ਹੁਣ ਭਗੇ ਹੁਣ ਆਹ ਪਾਣੀ ਅੱਜ ਛੱਡਿਆ, ਜਵੀ ਨੂੰ ਲੱਗ ਗਿਆ, ਜਵੀ ਵੇਲਾ 2-3 ਦਿਨ ਜਾਣੇ, 3-4 ਦਿਨ ਮੈਂ ਮੁੱਕਣੀ ਆ ਇਹ।
ਹੂੰ ਹੂੰ
ਉਹ ਮੱਕੀ ਨੂੰ ਪਾਣੀ ਲਾਉਣਾ, ਐਨੇ ਦੂਜੀਆਂ ਕਣਕਾਂ ਨੇ ਪਾਣੀ ਮੰਗ ਲੈਣਾ,
ਹੂੰ ਆਹੋ
ਗੰਨਾ ਵੀ ਤਾਂ ਬੀਜਣਾ
ਸਪਰੇਹਾਂ ਹੋਣੀਆਂ, ਗੰਨਾ ਬੀਜਣਾ ਹੈ।
ਇਹ ਗੰਨਾ ਬੀਜਣਾ
ਹੂੰ।
ਹੁਣ ਨਹੀਂ ਸਿਰ ਕੁੱਟਣ ਦਾ ਟਾਈਮ ਹੈਗਾ, ਕਹਿੰਦੇ ਜੱਟ ਦਾ ਏ। ਕਿਆ ਕਹਿੰਦੇ ਹੁੰਦੇ, ਸਿਰ ਵਾਹੁਣ ਦਾ ਟਾਈਮ ਨਹੀਂ। ਹੈਂ
ਹਾਂ, ਤਾਂ ਹੁਣ ਪੰਜਾਹ ਦੇ ਨਹੀਂ ਜਾਣਾ ਕੰਮ ਇੱਕ ਨਹੀਂ ਹੁਣ।
ਵਿੱਚ ਨੂੰ, ਉੱਧਰ ਵੀ ਜਾਣਾ ਪੈਂਦਾ, ਉੱਧਰ ਵੀ ਜਾਣਾ ਵਿੱਚ ਨੂੰ ਟਾਈਮ ਕੱਢ ਕੇ।
ਹੈਂ, ਉੱਧਰ ਵੀ ਜਾਣਾ ਪੈਂਦਾ ਵਿੱਚ ਨੂੰ।
ਅੱਜ ਗੱਗੇ ਨਹੀਂ ਭੇਜੇ ਹੋਏ।
ਹੁਣ ਅੱਜ ਗੱਗੇ ਦਾ ਹੀ ਭੇਜੇ ਆ ਵੀ ਜਾਓ ਤੁਸੀਂ ਤਾਂ ਜਾਓ।
ਜਾਓ।
ਹੋ
ਹੂੰ ਗੱਗਾ ਦੋ ਹੀ ਗਏ ਨਾ
ਚਲੋ ਦੋ ਆ ਗਏ, ਦੋ ਚਲੇ ਗਏ, ਚਾਰ ਬੰਦੇ ਆ ਗਏ, ਚਾਰ ਚਲੇ ਗਏ, ਹੈਂ, ਚਾਰ ਆ ਗਏ, ਫਿਰ ਚਾਰ ਫਿਰ ਚਲੇ ਜਾਓ।
ਦੋ ਹੀ ਗਏ ਆ ਫਿਰ ਉਹ। ਹਾਂ ਹੋਰ
ਹੂੰ
ਆਏ ਹੁਣ ਸਾਰਿਆਂ ਨਾਲ ਜਾ ਕੇ ਵੀ ਨਹੀਂ ਸਰਨਾ ਫਿਰ ਅਗਲੀ ਵਾਰ।
ਉਹ ਪਤਾ ਕਿਆ ਗੱਲ ਹੋਈ, ਚਲੇ ਵੀ ਜਾਣਾ ਤਾਂ ਮੇਰੀ ਗੱਲ ਸੁਣ, ਚਲੇ ਵੀ ਜਾਣਾ ਤਾਂ ਚਾਹੇ ਮੈਂ ਜਾਂਦਾ ਚਾਹੇ ਇਹ ਜਾਂਦਾ ਨਾ, 8 ਭੱਜ ਕੇ ਪਿੱਛੇ ਨੂੰ।
ਹੁਣ ਕੰਮ ਵੀ ਦੇਖਣਾ ਪਿੱਛੇ ਸਾਰਿਆਂ ਨੇ।
ਕਹਿੰਦੇ ਸਾਡਾ ਨਹੀਂ ਪਤਾ ਵੀ ਮੁੜਨਾ ਕਿ ਨਹੀਂ ਮੁੜਨਾ ਅਸੀਂ।
ਚੱਲ ਮੁੜੇ ਆਪਣਾ
ਕਹਿੰਦਾ ਜੇ ਨਾ ਨਾ ਅਸੀਂ ਉੱਥੇ ਹੀ ਪੈ ਜਾਣਾ ਗੱਡੀ 'ਚ, ਕਹਿੰਦੇ ਦੋ ਜਣੇ ਆਰਾਮ ਨਾਲ ਪੈਣਾ ਗੱਡੀ 'ਚ। ਉਹ ਤਾਂ ਨਹੀਂ ਮੈਂ ਗਿਆ, ਮਾਂ ਉਹਨਾਂ ਨੇ ਕਹਿਣਾ ਮੇਰੇ ਤੇ ਜਾ ਨਹੀਂ ਹੋਣਾ, ਮੈਨੂੰ ਮੁੜਨਾ ਪੈਣਾ ਤਾਂ ਫਿਰ।
ਹੂੰ
ਅਨਾਉਂਸਮੈਂਟ ਕਰਾ ਦਿੰਦੇ।
ਹੂੰ
10 ਮਿੰਟ ਦਾ ਲੀਡਰ ਕਰਾਉਂਗੇ, ਜਿਹੜਾ ਸਾਡੇ ਲੀਡਰ ਹੈ, ਅਸੀਂ ਥੋੜ੍ਹਾ ਕਰਾਉਣੀ ਹੈ,
ਹਾਂ ਹੋਰ
ਹੂੰ ਹੂੰ
ਲੀਡਰ ਕਰਾਉਂਗੇ 10 ਮਿੰਟ। ਉਹ ਹਲੇ ਪੱਗਾਂ ਦਿੱਤੀਆਂ ਮੈਂ ਰੰਗਣੀਆਂ, ਪੱਗਾਂ ਰੰਗਣੀਆਂ ਦਿੱਤੀਆਂ ਮੈਂ ਉਹਨਾਂ ਨੇ ਹਲੇ।
ਹੂੰ। ਅੱਛਾ।
ਆਹੋ ਹਲੇ ਮਾਵਾ ਮੂਵਾ
ਹਾਂ, ਹਲੇ ਨਿੱਤਰੂਗੇ ਮੈਦਾਨ 'ਚ।
ਹਾਂ, ਹਾਲੇ ਚੜਦਾ ਤੁਰਲੇ ਵਾਲਾ ਹੀ।
ਚੜਨਾ ਹਲੇ, ਫੇਰ ਇਹਨੇ ਬੰਨਣੇ ਜਾਂ ਟਿਕਟ ਟਕਾਉ ਹੋਣਾ, ਫੇਰ ਇਹਨੇ ਜਾਣਾ।
ਹਾਂ,
ਰੰਗ ਨਹੀਂ ਚੜਿਆ ਅਜੇ।
ਹਲੇ ਰੰਗ ਨਹੀਂ ਚੜਿਆ।
ਇਹ ਹਾਂ, ਰੰਗ ਨਹੀਂ ਚੜਿਆ ਜਾਂ ਹਾਂ ਟਿਕਟ ਕੋ ਵਾਲੇ ਆ।
ਆ ਫੇਰ ਜਾਣਾ ਇਹਨਾਂ ਨੇ।
ਚੱਲ ਕੋਈ ਨੀ, ਤੇ ਚੱਲੀ ਜਾਣੇ।
ਨਾ ਨਾ ਠੀਕ ਆ, ਆ ਜਾ ਭਾਈ ਲੰਬੜਦਾਰ। ਕਿੱਦਾਂ?
ਹਾਚੇ ਵੱਢ ਲਾ ਬੀਜ ਹੁਣ, ਗੰਨੇ ਖੇਤ ਨੂੰ ਹਵਾ ਲਵਾਈ ਜਾਂਦਾ, ਬੀਜ ਕੇ ਪਰਾਂ ਕਰ।
ਹਾਂ ਉਹ ਨਾ ਸਾਤੇ ਹੁਣ ਉੱਜੜਨਾ ਵੀ ਉਹ ਕੋਈ ਲਾਤਾ ਲਿਆਉਂਦਾ ਹੈ।
ਉਹ ਇੱਕਣੇ ਪੀ ਲਾ।
ਲਾ ਦੇ ਇੱਧਰ ਦੇਖ ਲਾ, ਆ ਦੇਖ ਲਾ,
ਹਾਂ, ਸ਼ੰਭੂ ਬਾਰਡਰ ਆ ਉਰੇ ਕਿਤੇ।
ਗਲਾਸ ਤਾਂ ਲਿਆਉਂਦਾ ਤੂੰ ਗੁੱਜਰ ਪਾ ਕੇ ਦੱਸ ਹੈ।
ਕਿਆ ਕਹਿੰਦਾ? ਹਾਂ,
ਬੰਦੇ ਭੇਜੇ ਵੇ ਅੱਜ ਫੇਰ ਹੈ, ਗਏ ਵੇ ਆ ਅਮਨਾਰ
ਬੰਦੇ ਗਏ। ਹਾਂ
ਨਾ ਵਧੀਆ ਵਧੀਆ।
ਗੱਗਾ ਦੋਏ।
ਹਾਂ, ਦਿੱਤੇ ਹੀ ਨਹੀਂ।
ਮੈਂ ਕਿਹਾ ਸਾਡੇ ਲੀਡਰ ਨੇ ਤਾਂ ਭਾਈ ਹਲੇ ਪੱਗਾਂ ਰੰਗਾਉਣੀਆਂ ਦਿੱਤੀਆਂ ਵੀਆਂ।
ਆਪਣੇ ਬੰਦੇ ਤਾਂ ਪਹੁੰਚ ਗਏ ਭਾਈ।
ਉਹਦਾ ਭਾਈ ਦੋ ਤਿੰਨ ਵਾਰੀ ਆਏ ਇਹ,
ਹੂੰ
ਚਲੋ।
ਫੇਰ ਜਾਉਂਗੇ, ਜਾਣਾ ਵੀ ਚਾਹੀਦਾ ਯਾਰ।
ਸਾਰਾ ਇਹਦੇ ਪਰ ਨੂੰ ਕੁਰਬਾਨੀ ਗਿਆ ਹੁਣ।
ਹੋਰ ਕੋਈ
ਹੂੰ।
ਫੇਰ ਇੱਥੇ ਘਰਾਂ ਮਾਰੀ ਜਾਓ, ਮੋੜਾਂ 'ਤੇ ਬੈਠੇ ਗੱਲਾਂ।
ਕੁਰਬਾਨੀ ਤੇ ਬੰਦਾ। ਹਾਂ ਹਾਂ,
ਹੈਂ, ਉਹ ਵੀ ਤਾਂ ਕਿਸੇ ਦੇ ਮਾਵਾਂ ਦੇ ਪੁੱਤ ਆ,
ਉਹੀ ਤਾਂ ਹੈ।
ਹੋਰ ਵੀ ਹੈ, ਹੋਰ ਹੈ।
ਮਾਂ ਬਾਪ ਆ ਜਿਹੜੇ ਪਹੁੰਚੇ ਵੇ।
ਹੂੰ।
ਹੂੰ।
ਹਾਂ,
ਨਾਲ ਕਿਹਦੇ ਖਾਤਰ? ਕੋਲ ਦੁਨੀਆ ਖਾਤਰ ਇਹ ਹੈ।
ਹੋਰ ਕਿਆ ਕਿੰਨਾ ਚੱਕਤਾ ਹੈ,
ਹੈਂ। ਹਾਂ, ਬਸ ਕਹਿੰਦੇ ਲੱਦ ਦੇਣੀ ਅਸੀਂ।
ਕਿੰਨਾ ਕੁ ਤਾਂ?
ਉਹੀ ਹੋਣਾ 60-65 ਕੁਇੰਟਲ।
60-65 ਦਾ ਨਹੀਂ ਹੁੰਦਾ
ਹੂੰ।
ਘੱਟ ਹੋਊਗਾ।
ਮੇਰੇ ਹਿਸਾਬ ਨਾਲ।
ਕਿੰਨੀ ਭਰੀ ਹੋ ਗਈ?
ਹਾਂ,
40 ਕਿੰਨੀ ਭਰੀ ਹੈ
ਕਿੰਨੀ ਭਰੀ?
ਮੈਂ ਕਿਆ ਗਣੀ ਹੈ।
ਮੇਰੇ ਹਿਸਾਬ ਨਾਲ? ਜਿੰਨਾ ਕੁ ਖੁੰਝਾ ਦੇਖਿਆ ਮੈਂ, 40 ਕੁ ਕੁਇੰਟਲ ਹੋਊਗਾ ਇਹ, 40 ਕੁ ਕੁਇੰਟਲ।
ਹਾਂ, ਚਲੋ ਹੋਣਾ
ਰੂਲਰ ਵਾਲਾ ਵਜਨ ਨਹੀਂ ਦਿੰਦਾ, ਹੌਲਾ ਹੁੰਦਾ ਸਾਲਾ।
ਲੈ ਠੀਕ ਨਿਕਲਦਾ ਇਹ।
ਬਥੇਰਾ ਨਿਕਲਿਆ।
ਚੱਲ ਤੇਰੇ ਸਾਹਮਣੇ ਹੀ ਆ ਹੁਣ।
ਬਈਏ ਦਾ ਭੈਣ ਜੋ ਤੇ ਕਹਿੰਦੇ ਭਾਰੀ, ਬਹੁਤ ਭਾਰੀ ਉਧਰ ਕਹਿੰਦੇ।
ਭਰੀ ਦਾ
ਭਾਰੀ ਭਾਰੀ ਪਾਉਣ ਵਾਲੇ।
ਹੈਂ, ਹਾਂ, ਕਹਿੰਦੇ 115 ਕੁਇੰਟਲ ਵਾਲਾ ਮੈਨੂੰ ਕਹਿੰਦੇ ਹੋਇਆ 103 ਕੁਇੰਟਲ।
ਭਰੀ ਭਾਰੀ ਦਾ ਅੱਡੇ ਆ ਇਹ। ਜੇ ਇਹਨਾਂ ਦਾ ਭਰੀ ਦਾ ਪਤਾ ਕਿਆ ਮਤਲਬ ਹੈ? ਹਾਂ,
ਮੈਨੂੰ ਵੀ 115 ਕਹਿ ਕੇ ਮੇਰਾ 97 ਹੋਇਆ ਤਾ।
ਹਾਂ ਹਾਂ ਹਾਂ, ਉਹੀ ਗੱਲ।
ਉਧਰ ਲਾਲ ਝੰਡੀ ਲਾ ਦੋ, ਉਧਰ ਵੀ ਗੱਡੀ ਆ ਗਈ।
ਹੈਂ,
ਉਹ ਗੱਡੀ ਆ ਗਈ ਉਧਰ, ਲਾਲ ਝੰਡੀ ਦਿਖਾ ਦੇ।
ਡੜਾ ਡੜਾ ਹੋ ਗਿਆ
ਉਹ
ਟ੍ਰੇਲਰ ਦਾ ਟੱਕਰ ਚ।
ਭਾਈ।
ਉਹ ਤਾਂ ਹੁੰਦਾ ਕੱਟ ਕੱਟ ਦਿੱਤਾ ਵਾ ਟ੍ਰੇਨ ਨੂੰ, ਕੱਟ ਪਾ ਮੁੜ ਜਾਂਦੀ ਆ। ਹੈਂ, ਉਹ ਤਾਂ ਆਪੇ ਲੀਹ ਪਾੜ ਜਾਂਦੀ ਹੈ।
ਆਇਆ ਤੇਰਾ ਵਾਲਾ ਕਿਹੜੇ ਪਿੰਡ ਦਾ?
ਆ ਜਾ
ਆ ਜਾ ਆ ਜਾ ਆਇਆ ਭਾਈ, ਤੇਰਾ ਕਿਹੜੇ ਪਿੰਡ ਦਾ?
ਇਹ ਵੀ ਇਹ ਵੀ ਕਿਸਾਨ ਯੂਨੀਅਨ ਵਾਂਗੂ ਇਕੱਠੇ ਨਹੀਂ ਹੁੰਦੇ, ਇਹ ਵੀ ਦੋ ਪਾਰਟੀਆਂ ਹੋ ਗਈਆਂ।
ਆ ਜਾ ਆ ਜਾ।
ਆ।